ਹਾਂਜੀ ਅੰਕਲ, ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਸੰਤੋਖ ਸਿੰਘ ਜੀ।
ਸੰਤੋਖ ਸਿੰਘ, ਕਿਹੜੀ ਜਗ੍ਹਾ ਰਹਿਣ ਵਾਲੇ ਆ?
ਸੰਗਤਪੁਰ ਪਿੰਡ।
ਸੰਗਤਪੁਰ ਦੇ ਰਹਿਣ। ਕੀ ਕੀ ਮਾਮਲਾ ਹੋਇਆ ਸਾਰਾ ਤੁਹਾਡੇ ਨਾਲ ਜੀ?
ਮੈਂ ਘਰ ਦਾ ਸਮਾਨ ਲੈ ਕੇ ਲੈਣ ਵਾਸਤੇ ਸ਼ਹਿਰ ਫਗਵਾੜੇ ਆਇਆ ਸੀ ਜੀ। ਉਸ ਤੋਂ ਵਾਪਸ ਜਾਂਦਾ ਸੀ, ਤਕਰੀਬਨ ਟਾਈਮ ਚਾਰ ਵੱਜ ਕੇ ਪੰਜ ਸੱਤ ਮਿੰਟ ਦਾ ਸੀ ਅਤੇ ਮੂਹਰਿਓਂ ਸੰਗਤਪੁਰ ਵੱਲੋਂ ਦੋ ਮੁੰਡੇ ਆਏ ਮੋਟਰਸਾਈਕਲ 'ਤੇ ਅਤੇ ਉਹਨਾਂ ਨੇ ਮੈਨੂੰ ਰੋਕ ਕੇ ਮੇਰੀਆਂ ਅੱਖਾਂ ਦੇ ਵਿੱਚ ਮਿਰਚਾਂ ਪਾ ਕੇ ਅਤੇ ਮੇਰੀ ਲੁੱਟ ਖੋਹ ਕਰ ਲਈ। ਜਿਹਦੇ ਵਿੱਚ ਮੇਰੇ ਜ਼ਰੂਰੀ ਕਾਗਜ਼ਾਤ ਆ, ਏ ਟੀ ਐਮ ਆ ਅਤੇ ਪੈਨ ਕਾਰਡ ਆ, ਆਧਾਰ ਕਾਰਡ ਆ ਅਤੇ ਸਤਵੰਜਾ ਸੌ ਰੁਪਈਆ।
ਸਤਵੰਜਾ ਸੌ ਰੁਪਈਆ।
ਸਤਵੰਜਾ ਸੌ।
ਕਾਹਤੇ ਆਏ ਸੀ ਜੀ ਉਹ?
ਉਹ ਮੋਟਰਸਾਈਕਲ 'ਤੇ, ਸਪਲੈਂਡਰ ਮੋਟਰਸਾਈਕਲ ਆ ਜੀ ਅਤੇ ਦੋਨੇ ਮੁੰਡੇ ਸੀ ਉਹ।
ਹੂੰ। ਅੱਛਾ, ਦੋਨੇ ਮੁੰਡੇ ਸੀ।
ਹਾਂਜੀ।
ਤੁਸੀਂ ਕਿਹੜੀ ਜਗ੍ਹਾ ਤੋਂ, ਫਗਵਾੜੇ ਸ਼ਹਿਰ ਤੋਂ ਘਰ ਕਿੱਥੇ ਜਾ ਰਹੇ ਸੀ?
ਸੰਗਤਪੁਰ ਜੀ।
ਘਰ ਜਾ ਰਹੇ ਸੀ ਆਪਣੇ ਵਾਪਸੀ?
ਆਪਣੇ ਘਰ ਜਾ ਰਿਹਾ ਸੀ, ਬਰਿਆਹਾਂ ਪਿੰਡ ਆਉਂਦਾ, ਉਸ ਤੋਂ ਅੱਗੇ ਦੀ ਵਾਰਦਾਤ ਆ ਜੀ।
ਅੱਛਾ ਜੀ।
ਹਾਂਜੀ।
ਫਿਰ ਤੁਹਾਨੂੰ ਇੱਥੇ ਹਸਪੀਟਲ ਕੌਣ ਲੈ ਕੇ ਆਇਆ?
ਹੋਸਪਿਟਲ ਮੇਰਾ ਭਤੀਜਾ ਅਤੇ ਮੇਰਾ ਭਰਾ ਲੈ ਕੇ ਆਏ ਜੀ।
ਅੱਛਾ ਜੀ।
ਹਾਂਜੀ।
ਕੀ ਲੱਗਦਾ ਤੁਹਾਨੂੰ ਇਹਦੇ ਵਿੱਚ ਵੀ ਲੁੱਟ ਖੋਹ ਦੇ ਨਜ਼ਰੀਏ 'ਚ ਆਏ?
ਲੁੱਟ ਖੋਹ, ਲੁੱਟ ਖੋਹ ਹੈ ਜੀ, ਲੁੱਟ ਖੋਹ।
ਹੋਰ ਕੀ ਤੁਹਾਡਾ ਲੈ ਕੇ ਗਏ?
ਹਾਂਜੀ।
ਹੋਰ ਕੀ ਸਮਾਨ ਲੈ ਕੇ ਗਏ?
ਹੋਰ ਕੋਈ ਨਹੀਂ ਜੀ, ਮੇਰਾ ਏ ਟੀ ਐਮ ਆ ਅਤੇ ਪੈਨ ਕਾਰਡ ਆ ਅਤੇ ਆਧਾਰ ਕਾਰਡ ਆ ਅਤੇ ਸਤਵੰਜਾ ਸੌ ਰੁਪਈਆ ਆ।
ਤੇ ਤੁਹਾਡੇ ਕੋਲ ਸੱਟ ਚੋਟ ਮਾਰੀ ਉਹਨਾਂ ਨੇ ਹੋਰ ਕੋਈ?
ਮੇਰੇ ਬਸ ਆਹ ਉਂਗਲੀ 'ਤੇ ਮਾਰੀ ਆ ਅਤੇ ਹੱਥੋਂ ਪਾਈ ਹੋਏ ਆ, ਪਤਾ ਨਹੀਂ ਉਹਨਾਂ ਦੇ ਕੋਲੋਂ ਕੀ ਸੀ, ਰਾਡ ਜਿਹੀ ਸੀ।
ਹੂੰ ਹੂੰ ਕੀ ਮਾਰਿਆ ਲੱਗਦਾ ਉਂਗਲ ਤੇ ਤੁਹਾਡੇ? ਅੱਛਾ ਜੀ। ਅੱਛਾ, ਤੇ ਮੌਕੇ ਤੇ ਪੁਲਿਸ ਆਈ ਸੀ ਉੱਥੇ?
ਨਹੀਂ ਸਰ ਆਈ, ਅਸੀਂ ਦੋ ਤਿੰਨ ਵਾਰੀ ਫੋਨ ਕੀਤਾ, ਕੋਈ ਪੁਲਿਸ ਪ੍ਰਸ਼ਾਸਨ ਨਹੀਂ ਉੱਥੇ ਪਹੁੰਚਿਆ।
ਤੇ ਹੁਣ ਤਾਂ ਕਾਫੀ ਟਾਈਮ ਹੋ ਚੁੱਕਾ ਆ।
ਹਾਂਜੀ।
ਚਲੋ, ਤੇ ਪੁਲਿਸ ਮੌਕੇ ਤੇ ਸਿਵਲ ਹਸਪੀਟਲ ਵੀ ਨਹੀਂ ਆਈ?
ਨਹੀਂ ਆਈ, ਅਜੇ ਵੀ ਨਹੀਂ ਨਹੀਂ ਆਈ।
ਕੀ ਕੀ ਮੰਗ ਕਰਦੇ ਆ ਤੁਸੀਂ?
ਅਸੀਂ ਤਾਂ ਪ੍ਰਸ਼ਾਸਨ ਤੋਂ ਇਹੀ ਮੰਗ ਆ, ਜਿਹੜੀਆਂ ਵਾਰਦਾਤਾਂ ਹੋਈਆਂ ਜੀ, ਰੋਜ਼ ਦਿਹਾੜੀ ਲੁੱਟ ਖੋਹ ਹੋ ਰਹੀ ਆ, ਸਰਕਾਰ ਇਹਦੇ 'ਤੇ, ਪ੍ਰਸ਼ਾਸਨ ਇਹ 'ਤੇ ਕਾਰਵਾਈ ਕਰੇ।
ਹੂੰ ਹੂੰ। ਹਾਂਜੀ ਮੈਡਮ, ਕੀ ਮਾਮਲਾ ਜਿਹੜਾ ਇੱਕ ਵਿਅਕਤੀ ਆਇਆ ਆ?
ਹਾਂਜੀ, ਸਾਡੇ ਕੋਲ ਸੰਗਤਪੁਰ ਦੇ ਪਿੰਡ ਦੇ ਜਿਹੜੇ ਵਾਸੀ ਆਏ ਹੈਗੇ ਇੱਕ, ਅਤੇ ਉਹਨਾਂ ਨੇ ਦੱਸਿਆ ਕਿ ਸਾਨੂੰ ਜਿਹੜਾ ਅੱਖਾਂ ਦੇ ਵਿੱਚ ਮਿਰਚੀ ਪਾਊਡਰ ਪਾ ਕੇ ਅਤੇ ਜਿਹੜਾ ਲੁੱਟ ਖੋਹ ਕੀਤੀ ਗਈ ਹੈਗੀ ਹੈ, ਅਤੇ ਤਕਰੀਬਨ ਸੱਠ ਕੁ ਸਾਲ ਦੇ ਜਿਹੜੇ ਹੈਗੇ ਵਿਅਕਤੀ ਹੈਗੇ ਆ, ਅਤੇ ਉਹਨਾਂ ਦੀ ਜਿਹੜੀ ਹੈਗੀ ਅਸੀਂ ਜੋ ਵੀ ਬਣਦਾ ਫਸਟ ਏਡ ਦੇ ਦਿੱਤੀ ਹੈਗੀ ਹੈ, ਅਤੇ ਆਈਜ਼ ਦਾ ਵੀ ਜਿਹੜਾ ਹੈਗਾ ਜੋ ਟਰੀਟਮੈਂਟ ਸਟਾਰਟ ਕਰ ਦਿੱਤਾ ਹੈਗਾ, ਅਤੇ ਬਾਕੀ ਜਿਹੜੀ ਪੁਲਿਸ ਕਾਰਵਾਈ ਜਿਹੜੀ ਹੈਗੀ ਆ ਉਹ ਪੁਲਿਸ ਕਰੇਗੀ। ਇਨਫੋਰਮੇਸ਼ਨ ਅਸੀਂ ਭੇਜ ਦਿੱਤੀ ਹੈ।
ਕਿੱਦਾਂ ਕੰਡੀਸ਼ਨ ਕਿੱਦਾਂ ਲੱਗਦੀ?
ਫਿਲਹਾਲ ਸਟੇਬਲ ਹੈ, ਫਿਲਹਾਲ ਸਟੇਬਲ ਹੈਗੇ ਆ।
ਅੱਛਾ ਜੀ।
ਬਾਕੀ ਹੋਰ ਕੋਈ ਜਿਹੜਾ ਹੈਗਾ ਜ਼ਿਆਦਾ ਸੱਟਾਂ ਵਗੈਰਾ ਨਹੀਂ ਹੈਗੀਆਂ, ਅੱਖਾਂ 'ਤੇ ਜ਼ਿਆਦਾ ਸੀਗਾ ਅਤੇ ਉਹ ਵੀ ਹੈਗੇ ਜ਼ਿਆਦਾ।